ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ Anchor Kainth ਪੰਜਾਬੀ, ਔਰ ਇਹ ਮੈਂ ਵੀਡੀਓ ਉਹਨਾਂ ਵਾਸਤੇ ਬਣਾਉਣ ਲੱਗਾ ਜਿਹੜੇ ਕੰਮ ਕਰਾ ਕੇ ਕਿਸੇ ਦਿਹਾੜੀਦਾਰ ਬੰਦੇ ਨੂੰ ਜਾਂ ਹੋਰ ਕਿਸੇ ਨੂੰ ਕੰਮ ਕਰਾ ਕੇ ਪੈਸੇ ਨਹੀਂ ਦਿੰਦੇ। ਇਹ ਵੀਡੀਓ ਉਹਨਾਂ ਵਾਸਤੇ ਹੈ ਜੀ। ਮੈਂ ਅਕਸਰ ਹੀ ਕਈ ਇੱਦਾਂ ਦੇ ਕਾਫੀ ਲੋਕ ਦੇਖੇ ਆ ਜਿਹੜੇ ਅਗਲੇ ਮਜ਼ਦੂਰ ਕੋਲ ਕੰਮ ਤੇ ਕਰਾ ਲੈਂਦੇ ਆ, ਪਰ ਸ਼ਾਮ ਨੂੰ ਜਦੋਂ ਉਹਨਾਂ ਨੇ ਆਪਣੀ ਦਿਹਾੜੀ ਲੈਣੀ ਨਾ, ਜਦੋਂ ਆਪਣੇ ਪੈਸੇ ਮੰਗਣੇ ਆ, ਉਹਨਾਂ ਨੂੰ ਟਾਲ ਮਟੋਲ ਕੀਤਾ ਜਾਂਦਾ, ਠਹਿਰ ਜਾ, ਠਹਿਰ ਜਾ। ਜਾਂ ਕਈ ਕੰਮ ਇੱਦਾਂ ਦੇ ਹੈਗੇ ਜੀ, ਜਿਹੜੇ ਸਾਡੇ ਐਂਕਰ ਭਰਾ ਵੇ ਜਾਂ ਹੋਰ ਕੋਈ ਵੇਟਰ ਭਰਾ ਸਾਡੇ, ਕੋਈ ਵੀ ਇੱਦਾਂ ਦੀ ਕੋਈ ਕੈਟਾਗਰੀ ਏ, ਜਦੋਂ ਉਹ ਕੰਮ ਕਰਦੇ ਆ, ਆਪਣੇ ਤਰੀਕੇ ਨਾਲ ਵਧੀਆ ਕੰਮ ਕਰਦੇ ਆ, ਪਰ ਜਦੋਂ ਉਹ ਆਪਣੀ ਦਿਹਾੜੀ ਮੰਗਦੇ ਆ, ਆਪਣੇ ਕੰਮ ਦੇ ਪੈਸੇ ਮੰਗਦੇ ਆ, ਤੇ ਉਹਨਾਂ ਨੂੰ ਵੀ ਟਾਲ ਮਟੋਲ ਕਰਦੇ ਆ। ਭਰਾਵੋ, ਕੁਝ ਸ਼ਰਮ ਕਰਿਆ ਕਰੋ। ਅਗਲੇ ਨੇ ਸਾਰੀ ਦਿਹਾੜੀ ਲਾ ਕੇ ਕੰਮ ਕੀਤਾ ਹੁੰਦਾ ਹੈ, ਜਦੋਂ ਉਹਨੂੰ ਤੁਸੀਂ ਪੈਸੇ ਦੇਣੇ ਹੁੰਦੇ ਹੋ, ਫਿਰ ਐਵੇਂ ਉਹਨੂੰ ਲਾਰੇ 'ਚ ਲਾਈ ਜਾਂਦੇ ਹੋ। ਕੀ ਗੱਲ, ਉਹਨੇ ਕੰਮ ਨਹੀਂ ਕੀਤਾ? ਇਸ ਕਰਕੇ ਜੋ ਉਹਦੀ ਬਣਦੀ ਦਿਹਾੜੀ ਉਹਨੂੰ ਟਾਈਮ ਨਾਲ ਦਿਓ, ਤਾਂ ਕਿ ਉਹ ਵੀ ਆਪਣੇ ਬੱਚਿਆਂ ਨੂੰ ਜਾ ਕੇ ਟਾਈਮ ਨਾਲ ਘਰ ਪਹੁੰਚੇ। ਤਾਂ ਵੀਡੀਓ ਲੱਗੇ ਵਧੀਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।